जा रही हूँ।
ਅਸੀਂ ਤਾਂ ਕਹਿੰਦੇ ਵੀ ਅਸੀਂ ਤਾਂ ਕਹਿੰਦੇ ਇੰਨੇ ਦੀ ਲੈ ਜਾ।
अंदर अंदर अंदर।
ਅੰਦਰ ਨਹੀਂ।
ਇੱਕ ਤੀਹ ਤੋਂ ਅੰਦਰ ਕਿੰਨੀ? ਇੱਕ ਤੀਹ ਦੀ ਲਈ ਐ, ਇਸ ਤੇ ਅੰਦਰ ਦੱਸ ਕਿੰਨੇ ਕਹਿਣਾ ਤੂੰ?
ਅੱਸੀ ਦੀ ਦੇ ਦੇ।
ਇਹ ਫਿੱਟੇ ਮੂੰਹ ਦਾ ਆਪ ਆਪ ਨਾ ਚੋਲਾਂਗੇ ਫਿਰ।
ਪਚਾਸੀ ਦੇ ਦੇ।
चल पिचासी की दे।
ਕੁੜੀ ਨੂੰ ਦਿੰਨਾ, ਉੱਥੇ ਤੂੰ ਹੀ ਚੋਏਂਗਾ
ਹਾਜੀ ਸਾਹਿਬ, ਮੈਂ ਤੈਨੂੰ ਦੱਸਦਾ ਦੱਸਦਾ
ਸਾਡੇ ਵੀ ਕੁੜੀਆਂ ਹੈਗੀਆਂ।
ਤੇ ਫਿਰ ਆਪਾਂ ਆਪਦੀ ਕੁੜੀ।
ਗੱਲ ਸੁਣ ਲੈ, ਮੈਂ ਮਰੀ ਜਾਂਦਾ, ਮੈਂ ਸਹੀ ਆ, ਦੁੱਧ ਸਹੀ ਆ, ਤੈਨੂੰ ਹਨਾ ਚਾਟੇ ਤੇ ਲੱਗਦੀ ਆ। ਜਿਹੜਾ ਤੂੰ ਥਣ ਕਹਿੰਦਾ ਉਤਲਾ, ਉਹਦਾ ਨਾ ਚੋਣ ਖੁੱਲਾ ਹੈਗਾ, ਉਹ ਸਾਰਾ ਚੌਂਗਾ, ਥਣ ਸਹੀ ਆ ਬਰਾਬਰ ਆ।
ਚੋਣ ਖੁੱਲਾ, ਹਾਂ ਸਾਨ ਸਹੀ ਗਰੰਟੀ ਹੈ ਮੇਰੀ, ਉਹ ਤਾਂ ਮੈਂ ਉਹ ਐ ਤਾਂ ਉਹ ਆਪਾਂ ਦਿੰਦੇ ਨਹੀਂ ਗਲਤ ਤਾਂ।
ਉਹ ਤੇ ਜਦੋਂ ਇਹਨੇ ਜ਼ਿੰਮੇਵਾਰੀ ਦੇਤੀ ਤੇ ਨਹੀਂ ਤੂੰ ਦਸ ਹਜ਼ਾਰ ਰੁਪਈਆ ਕੱਟ ਲਈ, ਉਹ ਨਹੀਂ ਜਿਹੜੀ ਗੱਲ ਕਹਿਤੀ, ਪਰ ਚੋਣ ਵਾਲੇ ਨੂੰ ਮਾੜੀ ਨਹੀਂ,
तो ऐसी मान जा।
ਚੋਣ ਵਾਲੇ ਨੂੰ ਨਹੀਂ ਮਾੜੀ, ਅਸੀਂ ਕਿੰਨੀਆਂ ਕੁ ਰੱਖ ਲਾਂ ਘਰੇ
ਚੋਣ ਖੁੱਲਾ ਉਹਦਾ ਬਾਲਾ।
ਫਿਰ ਕਿੰਨੇ ਦੀ ਕਾਲੇ ਕਹੇ ਇੱਕ ਗੱਲ
ਚੋਣ।
ਤੂੰ ਕੀ ਕਿਹਾ?
पिचासी को कह दिया तूने।
ਤੂੰ ਕੀ ਕਿਹਾ?
ਪਚਾਸੀ ਗਾ, ਮੈਂ ਤਾਂ ਮੈਂ ਤਾਂ ਕਹਿੰਦਾ ਇੱਕ ਵੀਹ ਦੀ ਲੈ ਜਾ, ਮੈਂ ਤਾਂ
अबे जा हटा।
ਸਹੀ ਦੱਸ ਦੇ।
ਇੱਕ ਪੰਦਰਾਂ ਦੀ ਲੈ ਜਾ। ਸਾਨੂੰ ਤੱਕ ਵੱਢਦੀ ਇੱਕ ਤੀਹ ਦੀ ਲਈ ਆ ਸਾਡੀ ਤਾਂ ਨੇ ਵੀ ਸਿੱਧੀ ਗੱਲ ਆ।
एक पंद्रह की और महीने की सुई भी होगी कम से कम।
ਲੈਣੀ ਆ?
ਹੈ।
ਇਹਦਾ ਤਿੰਨ ਮਹੀਨਿਆਂ ਦੀ ਸੂਈ ਆ, ਮੈਂ ਤਾਂ ਕਹਿੰਦਾ ਕਿਤੇ ਫਿਰ
ਲੈਣੀ ਆ?
ਹਾਂ
ਕਿਤਨੇ ਕੀ
ਪੰਦਰਾਂ ਦਿਨ ਹੋਏ ਆ ਸੂਈ ਨੂੰ ਸਹੀ, ਤਿੰਨ ਮਹੀਨਿਆਂ ਦੀ ਆ।
ਭਾਈ, ਤੂੰ ਕਹਿਦਾ ਯਾਰ, ਹੁਣ ਫਿਰ ਆਪਾਂ ਤਾਂ ਮੈਂ ਤਾਂ ਹੈ
ਇੰਨੇ ਦੀ ਕਿਹੜਾ ਦੇ ਦੂ? ਇੰਨੇ ਦੀ ਨਹੀਂ ਦਿੰਦੇ ਦਿੰਦੇ।
ਬਸ ਕਰ ਦਿੰਨੇ ਹਿਸਾਬ ਨਾਲ ਫਿਰ।
ਕਰ ਫਿਰ ਜੱਗੀ, ਹੁਣ ਤਾਂ
ਇਹਦੇ ਤਾਂ ਨਗਦੀ ਹੋਣਗੇ,
ਨਾ
ਵੱਜਣ ਦੇ
ਇਹਦੇ ਤਾਂ
ਪਚਾਸੀ ਨਾ ਪੰਦਰਾਂ,
ਹੈ।
ਇਹ ਤਾਂ ਨਗਦੀ ਦੇ ਦੂੰਗਾ ਆ।
ਇਹ ਤਾਂ ਛੇ ਮਹੀਨਿਆਂ ਨੂੰ ਦੇਵਾਂਗੇ, ਕੁੜੀ ਨੂੰ
ਫਿਰ ਇਹਦੇ ਤਾਂ ਨਾ
जा
ਦੇਣੀ ਹੈ।
ਫਿਰ ਕੁੜੀ ਵਾਲੇ ਦੇ ਤਾਂ ਨਗਦੀ ਹੁੰਦੀ ਆ, ਮੈਂ ਤਾਂ
मैं पैसे डलवा दूंगा। हाँ हाँ हाँ
ਇਹ ਛੇ ਮਹੀਨੇ ਦੇ ਆ।
ਤਾਂ ਫਿਰ ਤਾਂ ਮੈਂ ਹਾਂ ਹਾਂ ਕੁੜੀ ਵਾਲੇ ਤਾਂ ਨਗਦੀ ਹੈ ਨਾ, ਫਿਰ
तेरी बात सही है, पैसे डलवा दूंगा दामाद से अपने। और भैंस
ਕਿੰਨੇ ਦੀ ਦੱਸ?
ਗੱਲ ਕਰੀ ਚੰਗੀ ਹੁੰਦੀ ਹੈ ਨਾ। ਆਖਾ
ਦੱਸ ਇੱਧਰ ਆ। ਸਹੀ ਦੱਸਾਂ ਵੇਚਣ ਵਾਲੀ ਨਾ
ਕੁੜੀ ਵਾਲੇ ਤੇ ਨਗਦੀ ਹੈ ਨਾ ਫਿਰ।
हाँ नगद ही मिल जाएंगे, अलग है, मुझसे कोई मैटर नहीं है।
ਹਾਂ ਫਿਰ ਤਾਂ ਸੌਦਾ ਕਰਦੇ ਉਸ ਹਿਸਾਬ ਨਾਲ ਆਪਾਂ। ਲੈ ਜਾ, ਉਹ ਚਾਰ
ਦੱਸ ਤੈਨੂੰ।
ਐਂ ਕਰਦੇ
ਤੇ ਲੱਗਦੀ ਆ, ਬੱਚਾ ਵੀ ਚੜਦੀ ਆ, ਬੱਚੇ ਦੇ ਮਗਰ ਵੀ ਰਿੰਗਦੀ ਆ, ਸਾਰਾ ਕੁਝ।
ਆ ਛੋਟ
चल कोई बात।
ਤੈਨੂੰ ਮੈਂ ਦੱਸ ਕੇ ਦਿੰਨਾਗਾ, ਕੋਈ ਨੁਕਸ ਨਹੀਂ ਹੋਰ।
ਹਾਂ, ਇਹੀ ਕਰੇ।
ਪਚਾਸੀ ਦਾ ਫਿਰ ਕਹੀ ਬੈਠਾ ਨਾ ਦਸ ਨਾ ਬਾਈ ਪੰਦਰਾਂ ਨਾ ਨੱਬੇ, ਠੀਕ ਆ?
ਉਹਦਾ ਮੈਨੂੰ ਪਤਾ ਤੂੰ ਨੌ ਆ ਕਹਿਣਾ ਗਾ, ਮੈਂ ਤਾਂ ਤੈਨੂੰ ਕਹਿ ਤਾ ਜਿਵੇਂ ਤੈਨੂੰ ਮੈਂ ਕਹਿ ਤਾ ਇੱਕ ਦਸ ਦੀ ਚੱਲ ਲੈ ਜਾ।
ਠੀਕ ਆ, ਨਾ ਦਸ ਦੀ ਆ ਨਾ ਨੱਬੇ ਦੀ ਆ,
ਪੰਦਰਾਂ ਕਿਹਾ ਸੀ, ਪੰਜ ਨੂੰ ਹੋਰ ਛੱਡਤਾ।
ਵਿੱਚੋਂ ਪੰਜ ਛਡਾਵਾਂਗੇ। ਕੁੜੀ ਕੋਲੇ ਜਾਣੀ ਆ ਕੰਜਰ ਦੇ, ਲਾਓ ਬੱਚਾ ਪਚਾਨਵੇਂ ਕੇ ਦੇਖੋ ਤਾਂ
ਪੰਜ ਫੇਰ ਤਾਂ ਤੁਸੀਂ ਪਏ ਫਿਰ ਇੱਕ ਪੰਜ ਦੀ ਆ, ਫਿਰ ਇੱਕ ਪੰਜ ਦੀ ਹੈਗੀ, ਇੱਕ ਪੰਜ ਦੀ ਆ।
चलो चलो देखो पास करो। आओ यार। फैसला करा इसने, किसी की बात माने कर तू।
ਨਹੀਂ ਨਹੀਂ ਇੱਕ ਪੰਜ ਦੀ ਆ ਫਿਰ, ਇੱਕ ਪੰਜ ਦੀ ਹੈਗੀ।
हाँ
ਇਹਨੇ ਤਾਂ ਕਹਿਣਾ ਹੀ ਕਹਿਣਾ ਜੀ, ਇਹਦੇ ਤਾਂ ਕਹਿਣਾ ਹੀ
ਉਹ ਭੈਣ ਚੋਦ ਰਿਸ਼ਤੇਦਾਰੀ ਚ ਆਣੀ ਆ, ਕੁੜੀ ਕੋਲੇ ਕੀ
ਆਪਣੇ ਵੀ ਕੁੜੀਆਂ ਹੈਗੀਆਂ
ਕਹਿਣਾ।
ਕੋਈ ਨਹੀਂ
ਨੇ। ਇੱਕ ਪੰਜ ਦੀ ਆ, ਬੱਚਾ ਤਾਂ ਲਾਉਂਦੀ ਨਹੀਂ, ਊਂ ਹੀ ਮਾਰ ਲੈ ਯਾਰ।
ਉਹ ਹੀ ਲਾ ਲਓ, ਉਹ ਹੀ ਧਾਰਾ ਮਾਰ ਲਓ,
ਹਾਂ ਉਹ ਯਾਰ ਇਹਨੂੰ ਮਾੜੀ ਕੀ ਆ, ਦੁੱਧ ਨੂੰ ਖਰੀ ਆ।
ਉਹ ਹੀ ਧਾਰੇ ਮਾਰ ਲਓ, ਬੱਚਾ ਨਹੀਂ ਲੇਗੀ।
ਡੰਡਾ ਲੈ ਕੇ ਮੂਰੇ ਖੜ ਓਏ,
अब उस कमर में दर्द है उनकी। तू मार तू
ਵੇਖ
ਤੂੰ ਮਾਰ ਕਾਲੇ।
ਕੋਈ ਨਹੀਂ।
आपने भाई
ਹਾਂ ਖੁੱਲਾ ਥਣ, ਪੀ ਕੇ ਦੇਖ ਲੈ ਇਹਦਾ ਥਣ ਦਾ ਦੁੱਧ ਪਹਿਲਾਂ।
ਹਾਂ ਬਾ ਤੈਨੂੰ ਦੱਸਤੀ ਨੇ, ਮੈਂ ਤੈਨੂੰ ਸਹੀ ਗੱਲ ਦੱਸ।
तू चारों धनवा दूध पी ले।
ਹਾਂ,
ਹਾਂ ਚੈੱਕ ਕਰ ਲਾ, ਜੇ ਹੋਇਆ ਤੈਨੂੰ ਪਹਿਲਾਂ ਗੱਲ ਦੱਸੀ ਆ।
ਤੈਨੂੰ ਸਾਰੀ ਗੱਲ ਦੱਸਤੀ, ਮੈਂ ਕਿਹਾ ਲਿਆ ਜਾ
ਕੱਟੀ ਬੜੀ ਬਰੀਡ ਵਾਲੀ
हेलो हाँ
ਇੰਚ ਵੀ ਇੰਚ ਨਹੀਂ ਬਦਲਦਾ ਬਦਲਦਾ ਮੈਂ ਤੜਕੇ ਚੈੱਕ ਕਰਕੇ ਪਾਈ ਆਏ ਤਾਂ ਮੈਂ ਕੱਚੇ ਟੋਰੀ ਪਾਉਂਦਾ ਵੀ ਨਹੀਂ ਸੀ।
है तुझसे।
ਤੋਰ ਦੇ ਬਈ।
ਹੋਰ ਟੀਕਾ ਮਾਰ ਲਿਆ ਮਾਰਨਾ ਤਾਂ
हाँ बल्ले डाल दिए कर देंगे। और नहीं
ਅੱਜ ਹੀ ਟੀਕਾ ਮਾਰ ਕੇ ਇਹਨੂੰ ਠੰਡੀ ਕਰ ਦੋ।
नहीं नहीं,
ਥਣ ਸਹੀ ਹੈ ਜਿਹੜਾ ਤੈਨੂੰ ਗੱਲ ਦੱਸ।
ਵੀ ਇੰਚ ਵੀ ਸਹੀ ਹੈ ਥਣ ਦਾ।
चलो डाल दो बेटे, फिर डाल दो।
भाई यार
ਬਾਈ ਮੈਂ ਖਰਾ ਪਰਾ ਘੱਟ ਨਹੀਂ ਦਿੰਦੇ। ਨਹੀਂ ਕਾਲੇ, ਨੁਕਸਾਨ ਹੁੰਦਾਗਾ ਬਾਈ, ਲਾਂਗ ਲਵਾਂ ਖਰਾ ਨਾ।
ਵੀਡੀਓ ਬਣੀ ਹੈ ਭਾਈ।
ये माड़े जना बिगड़ने वाला।
ਜਿਹੜੀ ਗੱਲ ਕਹਿਤੀ ਤੈਨੂੰ ਖਰੀ ਹੈਗੀ, ਟੀਕਾ ਮਾਰ ਲਾ, ਖਾਲੀ ਕਰ ਲਾ ਥਣ ਚ, ਜੇ ਬਦਲਦਾ ਹੋਵੇ ਸਵਾਦ ਵੀ ਤਾਂ ਵੀ ਛੱਡ ਜੀ, ਆਪਾਂ ਇੰਨਾ ਕੋਈ ਨਹੀਂ।
ਪਰਾ ਪਰਾ ਦੀ ਮੈਨੂੰ ਉਹ ਤਾਂ ਮੈਂ ਦੱਸ ਹੀ ਦਿੱਤਾ ਨੂੰ, ਚੋਣ ਖੁੱਲਾ ਹੈਗਾ ਦਾ,
वो तो खत्म हो गई बात, अब तेरी बात का सारा यकीन है बस
ਹਾਂ ਬਲ ਹਾਂ ਲਾਂਗ ਲਵਾਂਗੇ ਬਸ।
ਚੋਣ ਖੁੱਲਾ ਹੈਗਾ ਮੈਂ ਦਾ।
आप क्या कर रहे हो आप?
बस ना। अबे यार वो उसका भांजे का झगड़ा हो गया किसी से,
ਮੰਗੇ ਗੱਲ ਇਹ ਫਰਕ ਪੈ ਜਾਂਦਾ ਕਾਲੇ। ਨਹੀਂ ਯਾਰ ਵੀਰੇ,
अच्छा
ਖੜ ਜਾ, ਖੜਤਾ ਜਾ,
ਬਖਰੇ ਪਰ ਨਹੀਂ, ਇੱਕ ਅਠਾਰਾਂ ਤੋਂ ਫਿਰ ਇੰਨੇ ਥੋੜੇ ਘੱਟ, ਤੂੰ ਆਪਦੀ ਮੈਂ ਤਾਂ ਪੰਜ ਹਜ਼ਾਰ ਘਟਾ ਲੇਗਾ ਤਾਂ ਕਹਿੰਦਾ ਮੇਰੀ ਅਠਾਰਾਂ ਹਜ਼ਾਰ ਘਟਾ ਦੇ।
ਜਮੜਾ ਉਧਰ ਉਲਝੇ ਪਏ ਆ ਵਿਚਾਰੇ।
इनमें से किसी का नंबर कहाँ है?
ਐ ਲਈ ਆ ਕੱਲ ਰਾਜੂ ਨੇ ਦਵਾਈ ਆ ਤੂੰ ਚੱਕੋ ਜਾਨੀ ਕੱਲ ਹੀ ਸੂਈ ਆ ਮੈਂ।
ਠੀਕ ਜੀ, ਬੋਲੀ ਜੀ ਮੌਸਮ ਦੇਖ ਕੇ ਆਇਆ।
ਉਹ ਮਾਲ ਆ ਵੀਰੇ।
पाँच छः भैंसे ले
यार
ਤੂੰ ਹੀ ਕਹਤੇ, ਮੈਂ ਕੀ ਕਹਿਣਾ, ਤੂੰ ਕਹਦੇ
यार तू डेढ़ मांग के कोई गल भी कहेगा यार अगे लग के
ਚਾਲੀ ਦਾ ਬੱਚਾ ਲਾ ਲਾ ਤੂੰ।
थोड़ी मैं
दो ली दो घर में ना है आज यहाँ पर।
ये की तो
अब ये कहीं चाह है ये
ਬੂਟ ਨਹੀਂ ਕਰ ਦਿੰਦਾ ਨਾ ਹੋਵੇ ਧੱਕਾ ਇਹਦਾ
आए है जी फिर ये मैं कहना वो तो
ਨਾ। ਉਹ ਤਾਂ ਇੰਨੇ ਦੀ ਲਈ ਆ ਕਸਮ ਦਾ, ਰਾਜੂ ਨੇ ਚੱਕ ਲੈਣ ਦਵਾਈ ਆ ਇੰਨੇ ਦੀ ਆਪਦੀ ਰੋਜੀ ਰੋਟੀ ਨਾਲੇ ਝੂਠ ਬੋਲ।
ਜੀ ਜੀ
हो गई याद।
ਮੈਂ ਤਾਂ ਹਾਜੀ ਨੂੰ ਤੈਨੂੰ ਪਤਾ ਵੀ ਅੰਮਾ ਕੰਨੂ ਮੇਰਾ ਦਿਮਾਗ ਖਰਾਬ ਆ। कह रहा जितने की आई है मैं उतने की बता देता हूँ, ये मांगने को डेढ़ लाख मांग रहा हूँ, उसका कोई बात नहीं।
ਸੱਤਰ ਮੰਗ ਕੇ ਡੇਢ ਦੀ ਆ।
कौन सी वाली के ले आओ जो
जे जुटिया के इधर लिखे हाँ
ਇੱਕ ਨੰਬਰ ਆਈ।
अबे तो सारी जो जड़ है
ਕੱਚੀ ਸੂਈ ਆ, ਪਰਸੋਂ ਹੀ ਸੂਈ ਆ ਜੀ, ਇੱਕ ਦਿਨ ਦੀ।
ये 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 कह रहा जी मेरी एक बाईस की खरीद है,
ਰਾਜੂ ਨੇ ਦਵਾਈ ਆ ਚੱਕ ਪਿੰਡ ਤੋਂ, ਕੱਲ ਸ਼ਾਮ ਨੂੰ ਲਈ ਆ,
ਚੱਕ ਤੋਂ ਹੀ ਲਈ ਹੈ ਆਪਣੇ ਉੱਥੋਂ ਹੀ ਸੇਖੂ ਕੋਲੋਂ।
ਸ਼ਾਮ ਨੂੰ ਹੀ ਲਈ ਆ ਕੱਲ,
भाई, इसका मामला चल लिया आप
देखो जो भी है इन्होंने तो जो हाजी जी ये भी दिमाग उल्टा पुल्टा होके चल रहा जी इनका।
ਇੰਨੇ ਦੀ ਲਈ ਆਪਾਂ ਤਾਂ।
हाँ
ਤੁਸੀਂ ਦੇਖੋ ਨਾ ਸਮਝੇ ਚ, ਤੁਸੀਂ ਕਹਿਣਾ ਮੰਗਿਆ, ਮੈਂ ਤਾਂ ਤੁਹਾਨੂੰ ਕਿਹਾ ਹੀ ਆ, ਤੁਸੀਂ ਕਹਿਣਾ ਜਾਇਜ਼ ਵੀ ਇੰਨੇ ਲੈ ਜਾਓ।
कह फिर यार कोई गल ਸ਼ਰਮਾ ਯਾਰ ਹੁਣ ਤੂੰ ਗੇੜੇ ਨਾ ਕਹੇਗਾ ਵੀ ਨਫਾ ਮੈਂ ਉਸ ਤੋਂ ਚੱਲ ਦਾਂਗਾ।
ना,
ਤੁਸੀਂ ਦੇਖੋ ਜਾਇਜ਼ ਹਿਸਾਬ ਨਾਲ, ਕੋਈ ਸਮਝ ਚ ਹੈਗੀ ਆ ਤਾਂ ਗੱਲ ਹੈ ਨਾ, ਜੇ ਸਮਝ ਚ ਆਉਂਦੀ ਆ ਤਾਂ ਲੈ ਜਾਓ, ਜੇ ਨਹੀਂ ਤਾਂ ਤੁਹਾਡੀ
मंगे समझ में भी कम आ रही है जड़बड़ ऐसी हो रही है ना अभी।
ਦੇਖ ਲਓ ਜੀ ਜੇ ਸਮਝ ਐ ਕਰ ਫਿਰ ਨਫੇ ਤੋਂ ਚੁੱਪ ਕਰ ਜਾ,
ਨਹੀਂ ਮੰਗੇ ਫਿਰ ਧੱਕਾ
अबे बात तो सुन लो,
ਮੇਰੀ ਵੀ ਰੱਖ ਲੈ, ਮੇਰੀ ਵੀ ਰੱਖ ਲੈ,
ਨਹੀਂ ਤਾਂ
जड़ ना भैंस की यार, क्या फायदा पैसे का लेना देना, और पैसे भी देखो हम तो देने वाले हैं सबके हाथ जोड़ के। क्यों जी
ਚੱਲ ਫਿਰ ਨਹੀਂ ਸਮਝੇ ਮੰਗੇ ਕਹਦੇ
ਫਿਰ ਉਹ ਵੱਡੀਆਂ ਚੋਂ ਲੈ ਚੱਲਦੇ ਆ। ਆ ਤੂੰ ਕਰ ਲੈ, ਕੋਈ ਨਾ ਕਰਵਾ ਦੂੰ ਤੇਰੀ ਬੋਣੀ, ਕਰਵਾ ਕੇ ਜਾਊਂ।
<laughs> तो ऐसी हो रही है।
ਚੌਦਾਂ ਕਿਲੋ ਦੁੱਧ ਹੈ ਜੀ,
ਗਰੰਟੀ ਹੈ। ਇੱਕ ਤਾਂ ਹੁੰਦਾ ਨਾ ਇੰਨੀ ਘਰੇ ਹੋਊਗੀ, ਮੈਂ ਵੀਡੀਓ ਵਿਖਾਣਾ ਘਰ ਦੀ ਆਉਣਾ ਬਾਜ਼ਾਰ ਚ ਇੰਨੀ ਇੰਨੀ ਘਰੇ ਹੋਊਗੀ, ਆ ਵੀਡੀਓ ਹੈਗੀ ਮੇਰੇ ਕੋਲੇ। ਮੂੰਹ ਦੋ ਦੰਦ ਦਾ ਪੱਟ ਕੇ ਵੇਖ ਲੈ ਭਲਾ ਦੀ। ਖੜ ਦੇ ਬਾਬਾ, ਦਸ ਮਿੰਟ ਖੜ ਜਾ, ਮੈਨੂੰ ਸੌਦਾ ਕਰ ਲੈਂਦੇ। ਕੋਈ ਨਹੀਂ, ਇੱਥੇ ਤਾਂ ਉਹ ਘੰਟੇ ਨਹੀਂ ਗੱਲ ਮੰਗੇ ਨਹੀਂ ਫਿਰ ਸਬਰ ਹੈ ਨਹੀਂ ਨਾ।
ਉਹ ਪੱਕੇ ਆ ਤੁਸੀਂ ਇਸ
ਉਹ ਯਾਰ ਸਾਰਿਆਂ ਨੂੰ ਮੇਰੀ ਗੱਲ ਤਾਂ
ਦੋ ਮਿੰਟ ਖੜ ਜਾ, ਕੋਈ ਨਹੀਂ ਖੜ ਜਾ, ਮੈਨੂੰ ਮੈਂ ਵੇਚ ਲੈਂਦੇ, ਕੋਈ ਨਹੀਂ।
ਦੱਸ ਮੈਨੂੰ, ਦੱਸ ਭਾ ਦੱਸ।
ਮੁੱਲ ਕਰਾਉਣਾ ਕਿ ਲੈਣ ਦੇ?
ਲੈਣ।
ਮੁੱਲ ਕਰਾਉਣਾ ਇਹਦਾ। ਮੈਂ ਬਹੁਤ ਚੰਗੀ ਦੋਂਦੀ ਹੈ ਜੇ ਮੂੰਹ।
ਮੁੱਲ ਸੱਤਰ ਆ ਜੀ।
एक सत्तर।
ਹੂੰ।
ਆ ਮੈਂ ਤਾਂ ਘਰ ਦੀ ਆ ਘਰ ਦੀ ਵੀਡੀਓ ਹੈ ਜਮਾਂ ਟਾਈਮੋ ਟਾਈਮ।
ਆ ਦਿਓ।
ਇੱਕ ਤਾਂ ਹੁੰਦੀ ਨਾ ਇਹ, ਮੈਂ ਮੰਡੀ 'ਚ ਮੈਂ ਖਿੜੀ ਨਹੀਂ ਜਮਾਂ ਵੀ ਪੂਰਾ ਵੀ ਮੈਂ ਤੈਨੂੰ ਕਹਿਣਾ ਇਹ ਘਰੇ ਹੈ ਵੀਡੀਓ, ਮੈਂ ਇੰਨੀ ਘਰੇ ਹੁੰਦੀ ਹੈ, ਆਪਣੇ ਘਰ ਦੀ ਵੀਡੀਓ ਹੈ, ਘਰੇ ਚੋਇਆ ਵਾ ਦੁੱਧ ਹੈ। ਅੱਜ ਅੱਠਵਾਂ ਦਿਨ ਸੂਈ ਨੂੰ ਹੋਇਆ, ਪਿਛਲੇ ਹਫਤੇ ਸੂਈ ਹੈ ਘਰੇ।
हम्म? ना यार, महंगी पैसा आ गया अपने।
ਜੱਗੇ ਹੋਰ ਠੀਕ ਆ ਬ- ਗੱਲ ਕਹਿ ਵੀਰ ਬਣ ਕੇ ਗੱਲ ਕਹਿ।
ਤੇਰਾ ਇੰਨੇ ਦੇ ਮੈਂ ਦਊਂਗਾ ਯਾਰ, ਉਹ ਚੱਲ।
ਗੋਲਡੀ।
ਮੈਂ ਤਾਂ ਸੁਣ ਕਿ ਤੇਰੇ ਨਾਲ ਕੋਈ ਤੇਰੇ ਨਾਲ ਘਰ ਦੀ ਗੱਲ ਆ ਸੀ, ਕਦੇ ਉੱਪਰ ਨਹੀਂ ਸਮਝਣਾ। ਉੱਤਰ ਸਾਲ ਮੈਨੂੰ ਇੰਨੀ ਲੱਗ ਗਈ ਸੀ, ਉਹ ਆਹੀ ਦਲਾਲੀ ਵਿੱਚ ਮੈਂ ਨਹੀਂ ਦਿੰਦੇ।
ਜਾਨੀ ਤਾਂ ਇਹੀ ਹੈ।
ਉਹ ਤਾਂ ਕੋਈ ਨਹੀਂ।
ਹਾਜੀ ਜੀ।
ਹਾਜੀ ਸਾਹਿਬ।
हाँ जी।
ਦੁੱਧ ਵਾਲੀ ਹੈਗੀ।
ਦੱਸੋ ਜੀ।
मैंने तुमसे कह दिया लाख की देवे तो ले लो।
ਲੱਖ ਕੀ ਨਹੀਂ ਦੇ ਰਹਾ।
छोटी है ना।
ये कह रहा मुझे ज्यादा लग रहे हैं।
ਛੋਟੀ ਨਹੀਂ, ਖਰੀ ਦੇਖ ਤੂੰ।
हाँ, बहुत छोटी भैंस है।
ਗੋਲਡੀ ਮੇਰੀ ਖਾਤਰ ਕਿੰਨੇ ਦੀ ਹੈ? ਲੈ ਐਂ ਤੇ ਐਂ ਕਰ ਦਿੰਦਾ।
ਨਾ ਕੋਈ ਫਾਇਦਾ ਨਹੀਂ।
ਫੇਰ
ਹੁਣ ਯਾਰ ਐਂ ਦੇਵਾਂਗਾ ਮੈਂ, ਨਹੀਂ ਖੜੀ ਹੈ ਫਿਰ ਲੈ ਜਾਣਾ। ਸਾਨੂੰ ਦੁੱਧ ਚੌਦਾਂ ਪੰਦਰਾਂ ਕਿਲੋ ਦਿੰਦੀ ਹੈ।
दूध तो देगी यार, दूध के लिए तो लेके जाएंगे।
ਮੈਂ ਸਾਡੀ ਮੈਂ ਹਲਕੀ ਕਦੇ ਦੇਖ ਲਈ।
ਲਓ ਜੀ ਫੜੋ। ਇਹ ਦੇਵੇ ਨਾ ਦੇਵੇ, ਜੇ ਤਾਂ ਇਹਦੀ ਮਰਜ਼ੀ ਹੋਊ ਦੇ ਦੂ।
ਨਿਕਲ ਗਈ ਮੈਂ।
ਐਂ ਦਿੱਤੀ ਤਾਂ ਮੈਂ ਫੜ ਲਾਂਗੇ, ਨਹੀਂ ਫਿਰ ਚੱਲਾਂਗੇ।
ना भैया ना ना।
ਲੈ ਜ਼ਾਹਿਰ ਆ, ਤੈਨੂੰ ਮੈਂ ਦੱਸਿਆ ਸੀ। ਉੱਤੋਂ ਦੀ ਪੈਂਦਾ ਕੰਮ।